ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਨੇ ਵੀ ਸਾਡਾ ਕਾਰੋਬਾਰ ਨਹੀਂ ਚੱਲਦਾ, ਸਾਡਾ ਕੰਮ ਨਹੀਂ ਚੱਲਦਾ। ਉਹਨਾਂ ਦੇ ਨਾਲ ਅੱਜ ਮੈਂ ਸੰਤ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਦੇ ਵਚਨ ਸ਼ੇਅਰ ਕਰੂੰਗੀ। ਇੱਕ ਗੁਰਸਿੱਖ ਦਾ ਵੀ ਕੰਮ ਨਹੀਂ ਸੀ ਚੱਲਦਾ, ਫਿਰ ਉਹ ਮਹਾਂਪੁਰਸ਼ਾਂ ਦੇ ਕੋਲ ਗਿਆ ਸੀ ਤਾਂ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਇੱਕ ਵਿਧੀ ਦੱਸੀ ਸੀ ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਜਿਹੜੀ ਜਿਹੜੇ ਵਚਨ ਨੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਤੋਂ ਪਹਿਲਾਂ ਕੁਝ ਹੋਰ ਚੀਜ਼ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦੀ ਹਾਂ। ਇੱਕ ਦੋ ਵਾਰੀ ਵੀਡੀਓ ਸ਼ਾਇਦ ਮੈਂ ਪਹਿਲਾਂ ਬਣਾਈ ਵੀ ਆ ਵੀ ਜਿੰਨਾ ਵੀ ਤੁਸੀਂ ਕਮਾਉਂਦੇ ਹੋ ਨਾ, ਅਗਰ ਦਸ ਹਜ਼ਾਰ ਕਮਾਉਂਦੇ ਹੋ, ਵੀਹ ਹਜ਼ਾਰ ਕਮਾਉਂਦੇ ਹੋ, ਤੀਹ ਕਮਾਉਂਦੇ ਹੋ, ਜਿੰਨਾ ਵੀ ਕਮਾਉਂਦੇ ਹੋ ਤੁਸੀਂ ਮਹੀਨੇ ਦਾ, ਉਹਦੇ ਵਿੱਚੋਂ ਦਸਵੰਧ ਹਮੇਸ਼ਾ ਕੱਢਿਆ ਕਰੋ। ਜਿਹੜਾ ਉਹ ਦਸਵੰਧ ਕੱਢਦੇ ਹੋ ਤੁਸੀਂ ਗੁਰੂ ਘਰ ਦੀ ਗੋਲਕ ਦੇ ਵਿੱਚ ਪਾ ਸਕਦੇ ਹੋ ਜਾਂ ਕਿਸੇ ਲੋੜਵੰਦ ਦੀ ਮਦਦ ਕਰ ਸਕਦੇ ਹੋ, ਜਾਂ ਅਗਰ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਤਾਂ ਉੱਥੇ ਗੋਲਕ ਵਿੱਚ ਪਾ ਕੇ ਆ ਸਕਦੇ ਹੋ। ਕਿਉਂਕਿ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਬਚਨ ਨੇ ਵੀ ਜੋ ਗੁਰਸਿੱਖ ਆਪਣਾ ਦਸਵੰਧ ਕੱਢੇਗਾ, ਅਗਰ ਇਤਿਹਾਸ ਆਪਾਂ ਪੜ੍ਹਦੇ ਹਾਂ ਨਾ ਤਾਂ ਉਹਨਾਂ ਦੇ ਵੀ ਵਚਨ ਨੇ ਵੀ ਜੋ ਵੀ ਗੁਰਸਿੱਖ ਦਸਵੰਧ ਕੱਢੇਗਾ ਤਾਂ ਉਹਦੇ ਕਾਰੋਬਾਰ ਦੇ ਵਿੱਚ ਬਰਕਤ ਪਵੇਗੀ। ਇੱਕ ਤਾਂ ਤੁਸੀਂ ਇਹ ਚੀਜ਼ ਜ਼ਰੂਰ ਕਰਨੀ ਸ਼ੁਰੂ ਕਰ ਦਿਓ। ਅਗਰ ਤੁਸੀਂ ਜ਼ਿਆਦਾ ਨਹੀਂ ਕੱਢ ਸਕਦੇ ਹਨਾ ਵੀ ਤੰਗੀ ਹੈ, ਤਾਂ ਵੀ ਔਖੇ ਸੌਖੇ ਕੱਢੋ ਜਿੰਨਾ ਵੀ ਕੱਢ ਸਕਦੇ ਹੋ, ਕੋਈ ਗੱਲ ਨਹੀਂ, ਕਦੇ ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਿਆਦਾ ਦਸਵੰਧ ਵੀ ਕਢਾਉਣਗੇ, ਪਰ ਕੋਸ਼ਿਸ਼ ਕਰੋ ਜਿੰਨਾ ਕਰ ਸਕਦੇ ਹੋ ਉਨਾ ਜ਼ਰੂਰ ਕੱਢੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਸੰਤ ਮਹਾਂਪੁਰਸ਼ਾਂ ਦੇ ਵਚਨ ਨੇ। ਇੱਕ ਗੁਰਸਿੱਖ ਸੀ, ਉਹਦਾ ਕਾਰੋਬਾਰ ਜਿਹੜਾ ਸੀਗਾ ਉਹ ਜ਼ਿਆਦਾ ਨਹੀਂ ਚੱਲਦਾ ਸੀ। ਕਈ ਵਾਰ ਤਾਂ ਖਰਚੇ ਵੀ ਆਪਣੀ ਜੇਬ ਚੋਂ ਪਾਉਣੇ ਪੈਂਦੇ ਸੀ, ਵੀ ਆਪਦੇ ਪੱਲਿਓਂ ਹੀ ਖਰਚਾ ਹੋ ਜਾਂਦਾ ਸੀ, ਤੇ ਕਈ ਵਾਰੀ ਯਾਨੀ ਕਿ ਠੀਕ ਠੀਕ ਕਮਾਈ ਹੋ ਜਾਂਦੀ ਸੀ ਪਰ ਬੱਚਤ ਨਹੀਂ ਸੀ ਜ਼ਿਆਦਾ ਹੁੰਦੀ। ਬਹੁਤ ਉਹ ਨਿਰਾਸ਼ ਸੀਗਾ, ਚਿੰਤਾ ਦੇ ਵਿੱਚ ਸੀ। ਤਾਂ ਇੱਕ ਵਾਰੀ ਉਹ ਬਾਬਾ ਨੰਦ ਸਿੰਘ ਜੀ ਦੇ ਕੋਲ ਗਿਆ ਤਾਂ ਉਹਨੇ ਮਤਲਬ ਮਹਾਂਪੁਰਸ਼ਾਂ ਨੂੰ ਪੁੱਛਿਆ ਵੀ ਮਹਾਂਪੁਰਸ਼ ਜੀ, ਮੈਂ ਬਹੁਤ ਪਰੇਸ਼ਾਨ ਰਹਿੰਦਾ, ਮੇਰਾ ਜਿਹੜਾ ਕਾਰੋਬਾਰ ਹੈ ਉਹ ਜ਼ਿਆਦਾ ਵੀ ਨਹੀਂ ਚੱਲਦਾ, ਕਦੇ ਤਾਂ ਇੰਨਾ ਕੁ ਖਰਚਾ ਹੋ ਜਾਂਦਾ ਮਤਲਬ ਕਿ ਆਪਦੇ ਪੱਲਿਓਂ ਹੀ ਪਾਉਣਾ ਪੈ ਜਾਂਦਾ, ਤੇ ਕਈ ਵਾਰੀ ਇੰਨਾ ਕੁ ਹੁੰਦਾ ਕਮਾਈ ਵੀ ਬਸ ਜਿਹੜਾ ਲੱਗਿਆ ਹੁੰਦਾ ਉਨਾ ਕੁ ਵਾਪਸ ਆਉਂਦਾ, ਵੀ ਜ਼ਿਆਦਾ ਮੁਨਾਫਾ ਨਹੀਂ ਹੁੰਦਾ, ਵੀ ਮੈਨੂੰ ਕੋਈ ਹੱਲ ਦੱਸੋ ਮੈਂ ਕੀ ਕਰਾਂ। ਤਾਂ ਸੰਤ ਮਹਾਂਪੁਰਸ਼ਾਂ ਨੇ ਪੁੱਛਿਆ, ਕਹਿੰਦੇ ਵੀ ਜਦੋਂ ਤੂੰ ਜਾਂਦਾ ਦੁਕਾਨ ਖੋਲ੍ਹਦਾ ਹੈ ਤੇ ਆਪਣੇ ਕਾਰੋਬਾਰ ਤੇ ਜਦੋਂ ਸਵੇਰੇ ਆਪਾਂ ਹਨਾ ਜਦੋਂ ਆਪਾਂ ਦੁਕਾਨ ਖੋਲ੍ਹਦੇ ਹਾਂ, ਕਹਿੰਦੇ ਵੀ ਕੁਰਸੀ ਤੇ ਕਿੱਦਾਂ ਬੈਠਦਾ ਤੂੰ?
ਤਾਂ ਉਹ ਸੋਚਣ ਲੱਗ ਗਿਆ ਵੀ ਮਹਾਂਪੁਰਸ਼ ਇਹ ਚੀਜ਼ ਕਿਉਂ ਪੁੱਛ ਰਹੇ ਨੇ। ਤਾਂ ਉਹਨੇ ਕਿਹਾ, ਮਹਾਂਪੁਰਸ਼ ਜੀ, ਸੋਚ ਕੇ ਉਹਨੇ ਜਵਾਬ ਦਿੱਤਾ, ਕਹਿੰਦਾ ਮਹਾਂਪੁਰਸ਼ ਜੀ, ਜੇ ਕੁਰਸੀ ਦੂਰ ਹੋਵੇ ਤਾਂ ਖਿੱਚ ਕੇ ਕੋਲ ਬੈਠ ਜਾਂਦਾ, ਨਹੀਂ ਤਾਂ ਅਗਰ ਕੋਲ ਪਈ ਹੋਵੇ ਤਾਂ ਬੈਠ ਜਾਂਦਾ। ਤਾਂ ਮਹਾਂਪੁਰਸ਼ ਕਹਿੰਦੇ, ਨਹੀਂ, ਇਹੀ ਤਾਂ ਤੂੰ ਗਲਤੀ ਕਰਦਾ ਹੈ। ਮਹਾਂਪੁਰਸ਼ ਨੇ ਦੱਸਿਆ, ਕਹਿੰਦੇ ਵੀ ਤੂੰ ਕਰਨਾ ਕੀ ਆ, ਹਰ ਰੋਜ਼ ਜਦੋਂ ਸਵੇਰੇ ਜਾਣਾ ਹੈ, ਕੁਰਸੀ ਤੇ ਬੈਠਣ ਤੋਂ ਪਹਿਲਾਂ ਪੰਜ ਵਾਰ mulmanter ਸਾਹਿਬ ਦਾ ਪਾਠ ਕਰਕੇ ਉਸ ਤੋਂ ਬਾਅਦ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਵੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਇਹ ਤੁਹਾਡਾ ਹੀ ਕਾਰੋਬਾਰ ਹੈ, ਇਹ ਕੁਰਸੀ ਵੀ ਤੁਹਾਡੀ ਹੈ, ਜੋ ਕਮਾਈ ਹੁੰਦੀ ਉਹ ਵੀ ਤੁਹਾਡੀ ਹੈ, ਤੁਹਾਡਾ ਦਿੱਤਾ ਹੋਇਆ ਮੈਂ ਖਾਨਾ, ਜੋ ਕੁਛ ਹੈ ਸਭ ਕੁਛ ਤੁਹਾਡਾ ਹੀ ਦਿੱਤਾ ਹੋਇਆ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਰਪਾ ਕਰੋ, ਕਾਰੋਬਾਰ ਵਿੱਚ ਬਰਕਤਾਂ ਪਾਇਓ। ਤੇ ਉਹ ਕਹਿੰਦੇ ਵੀ ਹਰ ਰੋਜ਼ ਇਸ ਤਰੀਕੇ ਨਾਲ ਅਰਦਾਸ ਕਰਕੇ ਤੂੰ ਜਿਹੜੀ ਕੁਰਸੀ ਤੇ ਫਿਰ ਬੈਠਣਾ, mulmanter ਸਾਹਿਬ ਦੀ ਪਹਿਲਾਂ ਜਿਹੜਾ ਹੈਗਾ ਪੰਜ ਵਾਰੀ ਹਾਜ਼ਰੀ ਜ਼ਰੂਰ ਲਵਾਉਣੀ ਆ। ਸੋ ਤੁਸੀਂ ਵੀ ਅਗਰ ਤੁਹਾਡਾ ਵੀ ਕਾਰੋਬਾਰ ਕੋਈ, ਚਾਹੇ ਤੁਹਾਡਾ ਡੈਰੀ ਦਾ ਹੈ, ਚਾਹੇ ਤੁਹਾਡਾ ਕੋਈ ਦੁਕਾਨ ਦਾ ਕੰਮ ਹੈ, ਚਾਹੇ ਪਾਰਲਰ ਦਾ, ਚਾਹੇ ਜਿਸ ਦਾ ਵੀ ਕੰਮ ਆ, ਜੋ ਵੀ ਤੁਹਾਡੀ ਕਮਾਈ ਦਾ ਸਾਧਨ ਆ ਜਿਹਦੇ ਨਾਲ ਤੁਹਾਡੇ ਘਰ ਦੀ ਰੋਟੀ ਪਾਣੀ ਚੱਲਦੀ ਹੈ, ਚਾਹੇ ਤੁਸੀਂ ਡਰਾਈਵਿੰਗ ਹੀ ਕਿਉਂ ਨਹੀਂ ਕਰਦੇ, ਤਾਂ ਵੀ ਤੁਸੀਂ ਸਟੀਅਰਿੰਗ ਨੂੰ ਵੀ ਹੱਥ ਪਾਉਣ ਤੋਂ ਪਹਿਲਾਂ ਪੰਜ ਵਾਰੀ mulmanter ਸਾਹਿਬ ਦਾ ਪਾਠ ਕਰਕੇ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਅਰਦਾਸ ਜ਼ਰੂਰ ਕਰਿਆ ਕਰੋ। ਕਿਉਂਕਿ ਮੈਨੂੰ ਬਹੁਤ ਸਾਰੇ ਮੈਸੇਜ ਆ ਰਹੇ ਸੀ ਕਈ ਦਿਨਾਂ ਤੋਂ ਕਿ ਦੀਦੀ ਸਾਡਾ ਨਾ ਕੰਮ ਨਹੀਂ ਚੱਲਦਾ, ਸਾਡਾ ਜਿਹੜਾ ਕੰਮ ਹੈ ਉਹ ਅਸੀਂ ਵੀ ਜ਼ਿਆਦਾ ਖਾਸ ਨਹੀਂ ਚੱਲਦਾ। ਇੱਕ ਮੈਸੇਜ ਤਾਂ ਸ਼ਾਇਦ ਮੈਨੂੰ ਕੱਲ੍ਹ ਆਇਆ ਸੀ, ਇੱਕ ਦੋ ਦੋ ਕੁ ਦਿਨ ਪਹਿਲਾਂ ਆਇਆ ਸੀ। ਸੋ ਤੁਸੀਂ ਇਹ ਦੋਨੋਂ ਚੀਜ਼ਾਂ ਜ਼ਰੂਰ ਕਰਨੀਆਂ ਨੇ। ਇੱਕ ਤਾਂ ਤੁਸੀਂ ਦਸਵੰਧ ਜ਼ਰੂਰ ਕੱਢਣਾ, ਦੂਸਰਾ ਜਿਹੜਾ ਸੰਤ ਮਹਾਂਪੁਰਸ਼ਾਂ ਦੇ ਵਚਨ ਨੇ ਇਸ ਤੇ ਜ਼ਰੂਰ ਚੱਲਣਾ। ਇਸ ਤੋਂ ਇਲਾਵਾ ਵੀ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਜ਼ਰੂਰ ਜਪਣੀ ਹੈ। ਅਗਰ ਦਿਨ ਦੇ ਟਾਈਮ ਵੀ ਜਪ ਸਕਦੇ ਹੋ ਉਹ ਵੀ ਵਧੀਆ, ਪਰ ਅੰਮ੍ਰਿਤ ਵੇਲੇ ਹਾਜ਼ਰੀ ਜ਼ਰੂਰ ਲਵਾਉਣੀ ਹੈ। ਤੇ ਇੱਕ ਚੀਜ਼ ਹਮੇਸ਼ਾ ਤੁਸੀਂ ਨਾ ਕਰਨੀ ਹੈ, ਜਿੱਥੇ ਵੀ ਜੇ ਤੁਹਾਡੀ ਦੁਕਾਨ ਹੈ, ਕਾਰੋਬਾਰ ਹੈ, ਤਾਂ ਜੋਤ ਜ਼ਰੂਰ ਲਗਾਇਆ ਕਰੋ। ਕਿਉਂਕਿ ਦੇਖੋ ਜਿਹੜੇ ਅਗਰ ਆਪਾਂ ਹਿੰਦੂ ਧਰਮ ਨਾਲ ਸੰਬੰਧਿਤ ਜਿਵੇਂ ਲਾਲੇ ਹੁੰਦੇ ਆ ਹਨਾ, ਆਪਾਂ ਜਾਂਦੇ ਹਾਂ ਸ਼ਹਿਰਾਂ ਦੇ ਵਿੱਚ ਜਾਂਦੇ ਹਾਂ, ਜਦੋਂ ਆਪਾਂ ਸ਼ੋਰੂਮ ਜਾਂ ਦੁਕਾਨਾਂ 'ਤੇ ਜਾਂਦੇ ਹਾਂ, ਤਾਂ ਹਮੇਸ਼ਾ ਉਹਨਾਂ ਦਾ ਇੱਕ ਨਾ ਇੱਕ ਸਾਈਡ 'ਤੇ ਉਹਨਾਂ ਨੇ ਇੱਦਾਂ ਦਾ ਪੋਰਸ਼ਨ ਬਣਾਇਆ ਹੁੰਦਾ, ਉੱਥੇ ਉਹਨਾਂ ਨੇ ਫੋਟੋਜ਼ ਰੱਖੀਆਂ ਹੁੰਦੀਆਂ ਅਤੇ ਉਹਨਾਂ ਨੇ ਜੋਤ ਵੀ ਲਾਈ ਹੁੰਦੀ ਆ। ਉਹ ਹਮੇਸ਼ਾ ਪਹਿਲਾਂ ਜਦੋਂ ਆਉਂਦੇ ਨੇ, ਪਹਿਲਾਂ ਜੋਤ ਲਾਉਂਦੇ ਨੇ, ਅਰਦਾਸ ਕਰਦੇ ਨੇ, ਫਿਰ ਉਸ ਤੋਂ ਬਾਅਦ ਆਪਦੇ ਕਾਰੋਬਾਰ ਨੂੰ ਸ਼ੁਰੂ ਕਰਦੇ ਨੇ। ਸੋ ਤੁਸੀਂ ਵੀ ਹਰ ਰੋਜ਼ ਇੱਦਾਂ ਹੀ ਕਰਨਾ, ਜੋ ਵੀ ਤੁਹਾਡੀ ਕਮਾਈ ਹੁੰਦੀ ਹੈ, ਜੋ ਉਹਦੇ ਮੁਨਾਫਾ ਹੁੰਦਾ, ਖਰਚਾ ਕੱਢਣ ਤੋਂ ਬਾਅਦ ਜਿਹੜਾ ਮੁਨਾਫਾ ਹੁੰਦਾ ਉਹਦੇ ਵਿੱਚੋਂ ਦਸਵੰਧ ਜ਼ਰੂਰ ਕੱਢਿਆ ਕਰੋ ਤੁਸੀਂ, ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਤੇ ਬਾਕੀ ਪਰਮਾਤਮਾ ਤੇ ਵਿਸ਼ਵਾਸ ਜ਼ਰੂਰ ਰੱਖਿਆ ਕਰੋ, ਮਨ ਨਾ ਡੋਲਿਆ ਕਰੋ। ਕਈ ਵਾਰੀ ਕੀ ਹੁੰਦਾ ਨਾ, ਜੇ ਆਪਾਂ ਬਾਣੀ ਜਪ ਵੀ ਰਹੇ ਹਾਂ ਤਾਂ ਗੁਰੂ ਸਾਹਿਬ ਜੀ ਸਾਡਾ ਇਮਤਿਹਾਨ ਲੈ ਰਹੇ ਹੁੰਦੇ ਨੇ, ਸਾਡੀ ਪ੍ਰੀਖਿਆ ਲੈ ਰਹੇ ਹੁੰਦੇ ਨੇ ਵੀ ਕੀ ਇਹਨੂੰ ਮੇਰੇ ਤੇ ਪੱਕਾ ਵਿਸ਼ਵਾਸ ਹੈਗਾ ਕਿ ਬਸ ਐਵੇਂ ਉੱਤੋਂ ਉੱਤੋਂ ਹੀ ਜਿਹੜਾ ਹੈਗਾ ਇਹ ਦਿਖਾਵਾ ਕਰ ਰਿਹਾ।
ਸੋ ਜਦੋਂ ਪ੍ਰੀਖਿਆ ਹੁੰਦੀ ਆ ਉਦੋਂ ਫਿਰ ਪ੍ਰੀਖਿਆ ਤਾਂ ਔਖੀ ਹੀ ਹੁੰਦੀ ਆ ਨਾ, ਇਮਤਿਹਾਨ ਤਾਂ ਹਮੇਸ਼ਾ ਔਖਾ ਹੀ ਹੁੰਦਾ। ਦੇਖੋ, ਇੱਕ ਬੱਚਾ ਪੜ੍ਹਦਾ, ਸਾਰਾ ਸਾਲ ਉਹ ਮਿਹਨਤ ਕਰਦਾ, ਸਾਲ ਬਾਅਦ ਜਿਹੜੇ ਉਹਦੇ ਪੇਪਰ ਹੁੰਦੇ ਆ ਉਹ ਔਖੇ ਹੀ ਹੁੰਦੇ ਆ ਨਾ, ਤੇ ਇਹ ਤਾਂ ਹੈ ਨਹੀਂ ਵੀ ਬਹੁਤ ਸੌਖੇ ਜਿਹੇ ਪੇਪਰ ਪਾ ਦਿੱਤੇ ਜਾਂਦੇ ਆ। ਸੋ ਆਪਣੇ ਵੀ ਜਦੋਂ ਪੇਪਰ ਹੁੰਦੇ ਆ, ਆਪਣਾ ਵੀ ਜਦੋਂ ਇਮਤਿਹਾਨ ਹੁੰਦਾ, ਉਹ ਥੋੜ੍ਹਾ ਔਖਾ ਹੁੰਦਾ। ਕਈ ਲੋਕ ਤਾਂ ਡੋਲ ਜਾਂਦੇ ਨੇ, ਡੋਲ ਕੇ ਗੁਰੂ ਦਾ ਲੜ ਛੱਡ ਦਿੰਦੇ ਨੇ, ਤੇ ਕਈ ਲੋਕ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਪਤਾ ਵੀ ਹਾਂ ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ, ਜਿਨ੍ਹਾਂ ਦਾ ਵਿਸ਼ਵਾਸ ਪੱਕਾ ਹੁੰਦਾ ਉਹ ਡੋਲਦੇ ਨਹੀਂ, ਉਹ ਗੁਰੂ ਦਾ ਲੜ ਨਹੀਂ ਛੱਡਦੇ, ਫਿਰ ਪਰਮਾਤਮਾ ਵੀ ਉਹਨਾਂ ਦੀਆਂ ਝੋਲੀਆਂ ਜਿਹੜੀਆਂ ਦਾਤਾਂ ਨਾਲ ਭਰ ਦਿੰਦੇ ਨੇ। ਸੋ ਤੁਸੀਂ ਵੀ ਵਿਸ਼ਵਾਸ ਰੱਖਣਾ, ਹਿੰਮਤ ਨਹੀਂ ਹਾਰਨੀ, ਸੋਚ ਨੈਗੇਟਿਵ ਨਹੀਂ ਲੈ ਕੇ ਆਉਣੀ ਵੀ ਸਾਡਾ ਨਹੀਂ ਚੱਲਦਾ ਕੰਮ, ਸਾਡਾ ਕੰਮ ਚੱਲੇਗਾ ਕਿ ਨਹੀਂ ਚੱਲੇਗਾ, ਇੱਦਾਂ ਦੀ ਸੋਚ ਬਿਲਕੁਲ ਵੀ ਨਹੀਂ ਲੈ ਕੇ ਆਉਣੀ। ਗੁਰੂ ਸਾਹਿਬ ਜੀ ਜ਼ਰੂਰ ਮਿਹਰ ਕਰਨਗੇ, ਬਸ ਆਪਣੀ ਨੀਅਤ ਸਾਫ਼ ਹੋਣੀ ਚਾਹੀਦੀ ਹੈ ਤੇ ਸਾਡਾ ਮਨ ਸਾਫ਼ ਹੋਣਾ ਚਾਹੀਦਾ। ਤੇ ਜਿਹੜੀ ਵੀ ਤੁਸੀਂ ਕਾਰੋਬਾਰ ਕਰਦੇ ਹੋ ਨਾ, ਹਮੇਸ਼ਾ ਇੱਕ ਚੀਜ਼ ਦਾ ਧਿਆਨ ਰੱਖਿਓ, ਕਦੇ ਵੀ ਕਾਰੋਬਾਰ ਦੇ ਵਿੱਚ ਝੂਠ ਨਾ ਬੋਲੋ, ਝੂਠ ਬੋਲ ਕੇ ਕਿਸੇ ਨੂੰ ਚੀਜ਼ ਨਾ ਦੇਵੋ, ਝੂਠ ਬੋਲ ਕੇ ਕਿਸੇ ਨੂੰ ਯਾਨੀ ਕਿ ਉਹ ਨਾ ਕਰੋ, ਆਪਣਾ ਮੁਨਾਫਾ ਨਾ ਦੇਖੋ। ਮੁਨਾਫਾ ਹਾਂ ਦੇਖੋ ਜਿਹੜੀ ਆਪਾਂ ਓਬਵੀਅਸਲੀ ਆਪਾਂ ਕਮਾਈ ਲਈ ਬੈਠੇ ਆ, ਪਰ ਝੂਠ ਬੋਲ ਕੇ ਕਿਸੇ ਹੋਰ ਦਾ ਨੁਕਸਾਨ ਕਰਕੇ ਆਪਣਾ ਕਮਾਇਆ ਜਾਂ ਆਪਣਾ ਮੁਨਾਫਾ ਕੀਤਾ, ਉਹਦਾ ਵੀ ਕੀ ਫਾਇਦਾ ਹੈ ਨਾ। ਆਪਾਂ ਕਿਸੇ ਬੰਦੇ ਤੋਂ ਲੁਕੋ ਸਕਦੇ ਹਾਂ ਪਰ ਆਪਾਂ ਗੁਰੂ ਸਾਹਿਬ ਤੋਂ ਨਹੀਂ ਲੁਕੋ ਸਕਦੇ। ਇਮਾਨਦਾਰੀ ਦੇ ਨਾਲ ਆਪਣਾ ਕਾਰੋਬਾਰ ਆਪਾਂ ਨੂੰ ਕਰਨਾ ਚਾਹੀਦਾ, ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਤੇ ਬਾਕੀ ਜਿਹੜੀ ਸੰਤ ਮਹਾਂਪੁਰਸ਼ਾਂ ਦੀ ਦੱਸੀ ਹੋਈ ਇਹ ਵਿਧੀ ਆ, ਇਹ ਤੁਸੀਂ ਜ਼ਰੂਰ ਕਰਿਓ, ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਕਿਉਂਕਿ ਜਦੋਂ ਇੱਦਾਂ ਦੇ ਕਮੈਂਟ ਆਉਂਦੇ ਆ ਨਾ ਤਾਂ ਮੈਨੂੰ ਬੜਾ ਫੀਲ ਹੁੰਦਾ, ਵੀ ਇੱਦਾਂ ਲੱਗਦਾ ਵੀ ਯਾਰ ਆਪਣੇ ਵਰਗਾ ਹੀ ਹੁੰਦਾ ਹਰ ਇੱਕ ਇਨਸਾਨ, ਹੈ ਨਾ, ਵੀ ਜਿਵੇਂ ਆਪਾਂ ਨੂੰ ਕੋਈ ਔਖ ਹੋਵੇ, ਆਪਾਂ ਨੂੰ ਕੋਈ ਕਸ਼ਟ ਹੁੰਦਾ, ਦੁੱਖ ਹੁੰਦੀ ਹੈ, ਤਾਂ ਆਪਾਂ ਨੂੰ ਵੀ ਲੱਗਦਾ ਵੀ ਛੇਤੀ ਤੋਂ ਛੇਤੀ ਆਪਣਾ ਵੀ ਇਹ ਦੁੱਖ ਜਿਹੜਾ ਦੂਰ ਹੋ ਜਾਏ। ਕਈ ਵਾਰੀ ਆਪਾਂ ਨਾ ਕੀ ਗਲਤੀ ਕਰ ਬੈਠਦੇ ਹਾਂ, ਆਪਾਂ ਬਹੁਤ ਜ਼ਿਆਦਾ ਉਤਾਵਲੇ ਹੋ ਜਾਂਦੇ ਹਾਂ। ਇੱਕ ਸਿਆਣਿਆਂ ਦੀ ਕਹਾਵਤ ਹੈ, ਕਹਿ ਦਿੰਦੇ ਆ ਵੀ ਬਾਹਲੇ ਤੱਤੇ ਦੇ ਉੱਤੇ ਜੇ ਰੋਟੀ ਪਾਉਂਦੇ ਨਾ ਉਹ ਵੀ ਸੜ ਜਾਂਦੀ ਆ। ਸੋ ਹਮੇਸ਼ਾ ਜੇ ਆਪਾਂ ਸਹਿਜੇ ਦੇ ਨਾਲ ਸਬਰ ਰੱਖ ਕੇ ਇਹਨਾਂ ਚੀਜ਼ਾਂ ਨੂੰ ਕਰੀਏ ਤੇ ਗੁਰੂ ਸਾਹਿਬ ਤੇ ਵਿਸ਼ਵਾਸ ਰੱਖੀਏ, ਪਰਮਾਤਮਾ ਜੀ ਜ਼ਰੂਰ ਮਿਹਰ ਕਰਦੇ ਨੇ। ਤੇ ਮੇਰੀ ਵੀ ਇਹੀ ਅਰਦਾਸ ਹੈ ਕਿ ਪਰਮਾਤਮਾ ਤੁਹਾਡੇ ਕਾਰੋਬਾਰ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਗੁਰੂ ਸਾਹਿਬ ਜੀ ਤੁਹਾਨੂੰ ਰੰਗ ਭਾਗ ਲਾ ਦੇਣ, ਪਰਮਾਤਮਾ ਦੀ ਇੰਨੀ ਮਿਹਰ ਹੋਵੇ ਕਿ ਤੁਸੀਂ ਧਰ ਧਰ ਭੁੱਲੋ। ਸੋ ਵਿਸ਼ਵਾਸ ਰੱਖਿਓ, ਹੌਸਲਾ ਨਹੀਂ ਹਾਰਨਾ ਤੇ ਹਮੇਸ਼ਾ ਨੇਕ ਕਰਮ ਕਰਦੇ ਰਹਿਣਾ, ਚੰਗੇ ਕਰਮ ਕਰਦੇ ਰਹਿਣਾ, ਗੁਰੂ ਸਾਹਿਬ ਜੀ ਜ਼ਰੂਰ ਮਿਹਰ ਕਰਨਗੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।